ਸੋ ਪਹਿਲਗਾਮ ਦੇ ਵਿੱਚ ਹੋਏ ਆਤੰਕੀ ਹਮਲੇ ਤੋਂ ਬਾਅਦ ਭਾਰਤ ਨੇ ਜਿਹੜਾ ਪਾਕਿਸਤਾਨ ਨੂੰ ਜਵਾਬ ਦੇਣ ਲਈ ਇੱਕ ਜਿਹੜਾ ਸਿੰਦੂਰ ਆਪਰੇਸ਼ਨ ਕੀਤਾ ਹੈ। ਲਗਾਤਾਰ ਜਿਹੜਾ ਆਤੰਕੀਆਂ ਦਾ ਬੇਸ ਕੈਂਪ ਹੈ, ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਸੋ ਕਿਤੇ ਨਾ ਕਿਤੇ ਆਮ ਲੋਕਾਂ ਦੇ ਵਿੱਚ ਇਸ ਦਾ ਡਰ ਦੇਖਣ ਨੂੰ ਸਾਫ਼ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਜਿਹੜੇ ਸ਼ਾਪਿੰਗ ਮਾਲ ਨੇ, ਉਹਨਾਂ ਦੇ ਵਿੱਚ ਜਿਹੜੇ ਲੋਕ ਨੇ ਕਿਸ ਤਰੀਕੇ ਨਾਲ ਸ਼ਾਪਿੰਗ ਕਰਦੇ ਨਜ਼ਰ ਆਏ ਨੇ, ਤੇ ਇਹ ਵੀ ਸੁਣਨ ਚ ਆਇਆ ਕਿ ਜਿਹੜਾ ਸਮਾਨ ਹੀ ਖਤਮ ਹੋ ਗਿਆ ਜਿਹੜਾ ਇਹਨਾਂ ਸ਼ਾਪਿੰਗ ਮਾਲਾਂ ਦਾ। ਸੋ ਲਗਾਤਾਰ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਗੱਡੀਆਂ ਦੇ ਵਿੱਚ ਭਰ ਭਰ ਕੇ ਸਮਾਨ, ਰਾਸ਼ਨ ਲੈ ਕੇ ਆਪਣੇ ਘਰਾਂ ਦੇ ਵਿੱਚ ਜਾ ਰਹੇ ਨੇ। ਸੋ ਕੀ ਲੱਗਦਾ ਲੋਕਾਂ ਨੂੰ ਡਰ ਹੈ ਇਸ ਜੰਗ ਦਾ? ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜੇ ਲੋਕ ਨੇ ਰਾਸ਼ਨ ਲੈ ਕੇ ਜਾ ਰਹੇ ਆ। ਮੈਮ, ਡਰ ਹੈ ਕਿਤੇ ਨਾ ਕਿਤੇ ਜੰਗ ਦਾ, ਕਿਉਂਕਿ ਸਾਰੇ ਹੀ ਇੱਕੋ ਦਮ ਲੋਕ ਸ਼ਾਪਿੰਗ ਮਾਲਾਂ ਦੇ ਵਿੱਚ ਪਹੁੰਚੇ ਨੇ?
ਡਰ ਦੇ ਕਰਕੇ ਬੋਲੋ।
ਸਰ, ਤੁਸੀਂ ਦੱਸ ਦਿਓ।
ਡਰ ਦੇ ਕਰਕੇ ਕੋਈ ਗੱਲਬਾਤ ਨਹੀਂ, ਕੁਛ ਨਹੀਂ ਹੋਣਾ। ਤੇ ਡਰ ਲੋਕਾਂ ਦੇ ਵਿੱਚ ਪੈ ਗਿਆ ਕਿ ਇਹ ਕੰਮ ਹੋਣਾ ਵਾ, ਕਿ ਲੜਾਈ ਹੋ ਸਕਦੀ ਹੈ।
ਮੰਥਲੀ ਲੈਣ ਆਉਂਦੇ ਆ, ਮੰਥਲੀ ਲੈ ਰਹੇ ਸੀਗੇ ਤੇ ਪਰ ਰਸ਼ ਬਹੁਤ ਹੈਗਾ।
ਸਮਾਨ ਦਾ ਮੈਮ ਰੇਟ ਦਾ ਫਰਕ ਪਿਆ ਵੈਸੇ? ਕਹਿੰਦੇ ਮਹਿੰਗਾ ਹੋਇਆ ਥੋੜਾ ਜਿਹਾ।
ਨਹੀਂ, ਕੁਝ ਖਾਸ ਤੇ ਨਹੀਂ ਹੈ ਵੈਸੇ ਉਸ।
ਸਮਾਨ ਖਤਮ ਹੋਇਆ, ਇਹ ਗੱਲ ਸੱਚੀ ਹੈ?
ਹਾਂਜੀ, ਖਤਮ ਹੋ ਗਿਆ ਅੰਦਰ। ਅਸੀਂ ਮੰਥਲੀ ਲੈਣ ਆਉਂਦੇ ਤੇ ਖਤਮ ਹੈ ਸਮਾਨ।
ਪਰ ਦੁਪਹਿਰ ਦਾ ਦਿਨ ਹੈ, ਵਰਕਿੰਗ ਡੇ ਹੈ, ਤੇ ਸਮਾਨ ਇਦਾਂ ਖਤਮ ਹੋ ਜਾਣਾ ਕਿਤੇ ਨਾ ਕਿਤੇ।
ਪਰ ਦੁਨੀਆ ਨੂੰ ਡਰ ਕਿਤੇ ਨਾ ਕਿਤੇ ਲੱਗਾ ਹੋਇਆ ਕਿ ਕੋਈ ਮਾੜਾ ਕੰਮ ਹੋ ਸਕਦਾ ਵਾ, ਪਰ
ਇਸੇ ਕਰਕੇ ਲੋਕ ਜਿਹੜਾ ਬੜੀ ਭੱਜਾ ਦੌੜੀ ਦੇ ਵਿੱਚ ਆ ਕੇ ਸਾਰੇ ਸ਼ਾਪਿੰਗ ਕਰ ਰਹੇ ਨੇ।
ਹਾਂਜੀ, ਸਹੀ ਕਰਕੇ ਹਰ ਇੱਕ ਨੂੰ ਬੱਚਿਆਂ ਦਾ ਫਿਕਰ ਹੈਗਾ ਕਿ ਮੈਂ ਬੱਚਿਆਂ ਨੂੰ ਰਾਸ਼ਨ ਦੇਣਾ।
ਰਸ਼ ਹੈ ਅੰਦਰ।
ਹਾਂ ਬਿਲਕੁਲ, ਕਿਉਂਕਿ ਜੇਕਰ ਅੱਜ ਸਾਇਰਨ ਵੱਜਣੇ ਆ, ਰਾਤੀ ਬਲੈਕਆਊਟ ਹੋਣਾ ਹੈ, ਲੋਕਾਂ ਨੂੰ ਡਰ ਹੈ ਕਿਤੇ ਜਿਹੜਾ ਮੋੜ ਹੋਰ ਹੀ ਨਾ ਕੋਈ ਲੈ ਲਵੇ, ਜਿਹੜਾ ਮਸਲਾ ਭਖਦਾ ਹੈ।
ਹਾਂ ਬਿਲਕੁਲ, ਹਾਂ ਬਿਲਕੁਲ ਬਿਲਕੁਲ।
ਲੇਕਿਨ ਸਰ, ਕੀ ਲੱਗਦਾ, ਤੁਸੀਂ ਵੀ ਪੁਲਿਸ ਮੁਲਾਜ਼ਮ ਹੋ, ਜਿਹੜੀ ਜਵਾਬੀ ਕਾਰਵਾਈ ਜਦੋਂ ਆਪਾਂ ਕਰਦੇ ਹਾਂ, ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਮਾਹੌਲ ਤੇ ਡਰ ਦਾ ਜ਼ਰੂਰ ਬਣ ਗਿਆ, ਲੇਕਿਨ ਲੱਗਦਾ ਜ਼ਰੂਰੀ ਹੈਗੀ ਕਾਰਵਾਈ?
ਕਾਰਵਾਈ ਜਿਹੜੀ ਜ਼ਰੂਰੀ ਵੀ ਕਰ ਸਕਦਾ, ਕਿਉਂਕਿ ਜੇ ਅਸੀਂ ਮਤਲਬ ਕਿ ਪੰਜ ਚੀਜ਼ਾਂ ਕਰਦੇ, ਇੱਕ ਨਾ ਉਹਨਾਂ ਨੇ ਵਾਰ ਕਰਨਾ ਹੀ ਕਰਨਾ ਜੀ। ਡਰ ਦੁਨੀਆ ਦੇ ਇਸ ਕਰਕੇ ਬਣਿਆ ਹੋਇਆ।
ਠੀਕ ਹੈ, ਬਿਲਕੁਲ। ਕਿਤੇ ਨਾ ਕਿਤੇ
ਅਸੀਂ ਤਾਂ ਮਹੀਨੇ ਬਾਅਦ ਅਸੀਂ ਤਕਰੀਬਨ ਹੀ ਰਾਸ਼ਨ ਲੈਣ ਆਈਦਾ, ਪਰ
ਪਰ ਸਰ ਕਿਤੇ ਨਾ ਕਿਤੇ ਲੱਗਦਾ ਹੈ ਕਿ ਜਦੋਂ ਇਸ ਤਰੀਕੇ ਨਾਲ ਅਟੈਕ ਹੁੰਦੇ ਨੇ ਤੇ ਫਿਰ ਜਦੋਂ ਆਪਾਂ ਵੀ ਜਵਾਬ ਦਿੰਦੇ ਆ, ਡਰ ਦਾ ਲੋਕ ਸਹਿਮੇ ਆ ਜਿਵੇਂ, ਪਰ ਜਵਾਬ ਦੇਣਾ ਵੀ ਜ਼ਰੂਰੀ ਹੈ ਕਿਤੇ ਨਾ ਕਿਤੇ, ਕਿਉਂਕਿ ਪਹਿਲੀ ਵਾਰ ਆਤੰਕੀ ਹਮਲਾ ਨਹੀਂ ਹੋਇਆ। ਇਸ ਤਰੀਕੇ ਨਾਲ ਧਰਮ ਪੁੱਛ ਪੁੱਛ ਕੇ ਗੋਲੀਆਂ ਚਲਾਉਣੀਆਂ, ਸਵਾਲ ਵੱਡੇ।
ਹਾਂ ਬਿਲਕੁਲ, ਇਹ ਤਾਂ ਬਹੁਤ ਵੱਡਾ ਸਵਾਲ ਹੈ ਕਿ ਧਰਮ ਪੁੱਛ ਕੇ ਮਾਰਨਾ ਤੇ ਨਹੀਂ ਹੋਣਾ ਚਾਹੀਦਾ ਇਹ ਕੰਮ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਡਰ ਹੈਗਾ, ਲੋਕ ਸ਼ਾਪਿੰਗ ਕਰਦੇ ਲਗਾਤਾਰ ਨਜ਼ਰ ਆ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਸ਼ਾਪਿੰਗ ਮਾਲ ਦੀਆਂ ਤਸਵੀਰਾਂ, ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਧੜਾ ਧੜ ਇੱਥੇ ਸ਼ਾਪਿੰਗ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਅੱਜ ਸਾਇਰਨ ਵੱਜਣੇ ਨੇ। ਜਿਹੜਾ ਇੱਕ ਐਮਰਜੈਂਸੀ ਦਾ ਸੀਨ ਹੁੰਦਾ, ਜਦੋਂ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਇਹ ਐਮਰਜੈਂਸੀ ਲੱਗ ਚੁੱਕੀ ਹੈ, ਸਾਇਰਨ ਵੱਜਦੇ ਨੇ, ਰਾਤ ਨੂੰ ਬਲੈਕਆਊਟ ਹੋਣਾ ਹੈ, ਜਿਹੜੀ ਤਿਆਰੀ ਹੁੰਦੀ ਹੈ। ਸੋ ਲਗਾਤਾਰ ਲੋਕ ਜਿਹੜੇ ਇੱਥੇ ਸ਼ਾਪਿੰਗ ਕਰਦੇ ਨਜ਼ਰ ਆ ਰਹੇ ਨੇ। ਗੱਲਬਾਤ ਕਰਾਂਗੇ। ਮੈਮ, ਡਰ ਹੈਗਾ ਕਿਤੇ ਨਾ ਕਿਤੇ ਮਨ ਦੇ ਵਿੱਚ ਜੰਗ ਨਾ ਲੱਗ ਜੇ, ਤਾਂ ਸ਼ਾਪਿੰਗ ਇੰਨੀ ਜ਼ਿਆਦਾ ਕੀਤੀ ਜਾ ਰਹੀ ਹੈ ਜੀ?
ਜੀ।
ਕੀ ਲੱਗਦਾ ਹੈ, ਲਗਾਤਾਰ ਇਸ ਤਰੀਕੇ ਦੇ ਨਾਲ ਆਤੰਕੀ ਹਮਲੇ ਹੁੰਦੇ ਆ, ਲੇਕਿਨ ਉਸ ਤੋਂ ਬਾਅਦ ਕਾਰਵਾਈ ਇੰਡੀਆ ਨੇ ਕੀਤੀ ਹੈ, ਆਮ ਲੋਕ ਕੀ ਸੋਚਦੇ ਨੇ? ਤੁਸੀਂ ਹਾਊਸ ਵਾਈਫਸ ਹੋ, ਘਰਾਂ ਦੇ ਵਿੱਚ ਕੀ ਮਾਹੌਲ ਹੈ?
ਪਲੀਜ਼ ਕਿਸੇ ਨੂੰ ਪੁੱਛੋ।
ਥੋੜ੍ਹਾ ਡਰ ਹੈਗਾ ਮਨ ਦੇ ਵਿੱਚ ਵੈਸੇ?
ਹਾਂਜੀ ਹਾਂਜੀ, ਡਰ।
ਡਰ ਤੇ ਬਿਲਕੁਲ। ਤੁਸੀਂ ਦੇਖੋ, ਲਗਾਤਾਰ ਜਿਹੜਾ ਲੋਕ ਇੱਥੇ ਸ਼ਾਪਿੰਗ ਕਰਦੇ ਨਜ਼ਰ ਆ ਰਹੇ ਨੇ, ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਮਾਤਾਵਾਂ ਭੈਣਾਂ ਪਹੁੰਚੀਆਂ ਨੇ। ਮੈਮ, ਕੀ ਕਹਿਣਾ ਚਾਹੁੰਦੇ ਹੋ, ਡਰ ਹੈਗਾ ਕਿਤੇ ਨਾ ਕਿਤੇ? ਲੋਕ ਇੱਕੋ ਦਮ ਇੰਨਾ ਜ਼ਿਆਦਾ ਗਿਣਤੀ ਦੇ ਵਿੱਚ ਘਰਾਂ ਚੋਂ ਨਿਕਲੇ ਹੈ।
ਡਰ ਹੈ ਤੇ ਤਾਂ ਹੀ ਹੈ।
ਸਮਾਨ ਮਹਿੰਗਾ ਹੋਇਆ ਵੈਸੇ ਕਿੰਨਾ ਤੋਂ?
ਨਹੀਂ, ਸਮਾਨ ਤੇ ਨਹੀਂ ਮਹਿੰਗਾ।
ਖਤਮ ਹੋ ਗਿਆ ਵੈਸੇ ਕਹਿੰਦੇ।
ਹਾਂ, ਖਤਮ ਹੋ ਗਿਆ।
ਦਿਨ ਦੇ ਵਿੱਚ ਇਸ ਤਰੀਕੇ ਨਾਲ ਸਮਾਨ ਖਤਮ ਹੋਣ ਦਾ ਕਾਰਨ?
ਲੋਕਾਂ ਦੀ ਹੈ ਇਹੀ ਹੈ।
ਪਰ ਮੈਮ, ਕੀ ਲੱਗਦਾ ਕਾਰਵਾਈ ਕੀ ਹੋਣੀ ਚਾਹੀਦੀ ਹੈ? ਆਤੰਕੀ ਹਮਲੇ ਹੁੰਦੇ ਜ਼ਰੂਰ ਹੈ, ਲੇਕਿਨ ਕਾਰਵਾਈ ਵੀ ਹੋਣੀ ਜ਼ਰੂਰੀ ਹੈ। ਲੋਕ ਇੱਕ ਤਰਫ ਕਹਿੰਦੇ ਆ ਕਿ ਜੰਗ ਨਹੀਂ ਕਰਨੀ ਚਾਹੀਦੀ, ਆਮ ਨਾਗਰਿਕ ਕੀ ਸੋਚਦਾ, ਹਾਊਸ ਵਾਈਫ ਕੀ ਸੋਚਦੀਆਂ ਨੇ, ਜੰਗ ਹੋਣੀ ਚਾਹੀਦੀ ਹੈ ਜਾਂ ਨਹੀਂ?
ਨਹੀਂ ਹੋਣੀ ਚਾਹੀਦੀ ਜੰਗ, ਕੌਣ ਮੰਗੇਗਾ?
ਫਿਰ ਉਹਦਾ ਜਿਹੜਾ ਬਦਲਾ ਹੈ, ਜਿਹੜਾ ਆਪਾਂ ਅੱਜ ਏਅਰ ਸਟ੍ਰਾਈਕ ਕੀਤੀ ਹੈ, ਬਦਲਾ ਕਿੱਦਾਂ ਲਿੱਤਾ ਜਾਣਾ ਚਾਹੀਦਾ ਸੀਗਾ?
ਬਦਲਾ ਕਿੱਦਾਂ ਚ ਲੈਣਾ ਚਾਹੀਦਾ ਸੀ?
ਚਲੋ ਬਿਲਕੁਲ। ਸੋ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ, ਲੋਕ ਜਿਹੜੇ ਨੇ ਅੱਜ ਵੱਡੀ ਗਿਣਤੀ ਦੇ ਵਿੱਚ ਘਰਾਂ ਚੋਂ ਨਿਕਲੇ ਨੇ। ਭਾਜੀ, ਕੀ ਲੱਗਦਾ, ਡਰ ਹੈਗਾ ਕਿਤੇ ਨਾ ਕਿਤੇ ਜਿਹੜੀ ਇਹ ਜੰਗ ਹੋ ਰਹੀ ਹੈ? ਸੋ ਬਿਲਕੁਲ ਤੁਸੀਂ ਦੇਖੋ, ਕਿਤੇ ਨਾ ਕਿਤੇ ਸ਼ਾਪਿੰਗ ਚੱਲ ਰਹੀ ਹੈ ਹਜੇ ਵੀ, ਲਗਾਤਾਰ ਲੋਕ ਜਿਹੜੇ ਨਿਕਲੇ ਨੇ। ਹੋਰ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਹੜੀ ਵੱਡੀ ਗਿਣਤੀ ਦੇ ਵਿੱਚ ਲੋਕ ਅੱਜ ਘਰਾਂ ਚੋਂ ਨਿਕਲੇ ਨੇ। ਕੀ ਕਹਿਣਾ ਚਾਹੁੰਦੇ ਹੋ ਮੈਮ, ਲੋਕ ਡਰੇ ਨੇ ਕਿਤੇ ਨਾ ਕਿਤੇ, ਸ਼ਾਪਿੰਗ ਇੱਕੋ ਦਮ ਇੰਨੀ ਵੱਡੀ ਗਿਣਤੀ 'ਚ ਲੋਕ ਘਰਾਂ ਚੋਂ ਨਿਕਲਣ ਕਰਨ ਆਏ ਨੇ?
ਹਾਂਜੀ, ਲੋਕ ਪੂਰੀ ਤਰ੍ਹਾਂ ਡਰੇ ਹੋਏ ਨੇ ਕਿਉਂਕਿ ਇਹ ਸਿਆਸੀ ਸਰਕਾਰਾਂ ਦੀ ਇੱਕ ਚਾਲ ਏ। ਵੈਸੇ ਤਾਂ ਪਤਾ ਨਹੀਂ ਜੰਗ ਹੋਏਗੀ ਕਿ ਨਹੀਂ ਹੋਏਗੀ, ਪਰ ਡਰ ਇਸੇ ਚੀਜ਼ ਦਾ ਹੈ ਜੋ ਮੇਨ ਸ਼ਹਿਰਾਂ ਦੇ ਵਿੱਚ ਹੈ, ਜਿਸ ਤਰ੍ਹਾਂ ਅੰਮ੍ਰਿਤਸਰ, ਗੁਰਦਾਸਪੁਰ ਜਾਂ ਹੋਰ ਵੀ ਸ਼ਹਿਰ ਨੇ, ਉਹਨਾਂ ਦੇ ਵਿੱਚ ਅਲਰਟ ਹੋ ਸਕਦਾ ਹੈ। ਉਸ ਚੱਕਰ ਦੇ ਕਰਕੇ ਜਿਹੜਾ ਇਹ ਲੋਕ ਸ਼ਾਪਿੰਗ।
ਪਰ ਮੈਮ, ਲਗਾਤਾਰ ਇਸ ਤਰੀਕੇ ਨਾਲ ਅਟੈਕ ਹੋਣੇ, ਤਾਰਾਂ ਹਮੇਸ਼ਾ ਪਾਕਿਸਤਾਨ ਦੇ ਨਾਲ ਨਿਕਲਣੇ, ਹਥਿਆਰ ਪਾਕਿਸਤਾਨ ਦੇ ਮਿਲਣੇ, ਜਿਹੜੇ ਲੋਕ ਹੈ ਭਾਸ਼ਾ ਪਾਕਿਸਤਾਨ ਦੀ ਬੋਲਣੀ, ਬੇਸ ਕੈਂਪ ਉਹਨਾਂ ਦੇ ਪਾਕਿਸਤਾਨ 'ਚ ਲੋਕੇਟਡ ਮਿਲਦੇ ਹੈ, ਲਗਾਤਾਰ ਪਾਕਿਸਤਾਨ ਹੀ ਕਿਉਂ ਇਸ ਤਰੀਕੇ ਨਾਲ ਹਰਕਤਾਂ ਕਰਦਾ?
ਹਾਂ, ਇਹ ਜ਼ਰੂਰ ਹੈ ਕਿ ਆਤੰਕਵਾਦ ਦੀ ਸ਼ੁਰੂਆਤ ਪਾਕਿਸਤਾਨ ਤੋਂ ਹੀ ਹੋਈ ਹੈ, ਇਸ ਕਰਕੇ ਇਹ ਸਭ ਹਥਿਆਰ ਪਾਕਿਸਤਾਨ ਤੋਂ ਮਿਲਦੇ ਆ, ਪਰ ਕਦੇ ਕਦੇ ਲੱਗਦਾ ਹੈ ਕਿ ਜੋ ਸ਼੍ਰੀਨਗਰ 'ਚ ਹੋਇਆ ਗੌਰਮੈਂਟ ਦੀ ਵੀ ਚਾਲ ਹੋ ਸਕਦੀ ਹੈ।
ਹਾਊਸ ਵਾਈਫ ਦੇ ਮਨ ਦੇ ਵਿੱਚ ਡਰ ਹੈਗਾ ਜੋ ਕੁਝ ਇਸ ਤਰੀਕੇ ਨਾਲ ਤੁਸੀਂ ਸ਼ਾਪਿੰਗ ਕਰ ਰਹੇ ਹੋ?
ਹਾਂਜੀ, ਕਿਉਂਕਿ ਜੇ ਅਲਰਟ ਹੋ ਗਿਆ ਤਾਂ ਫਿਰ ਸਾਨੂੰ ਇਹ ਕੁਝ ਮਿਲੇਗਾ ਨਹੀਂ। ਘਰਾਂ 'ਚ ਭੁੱਖੇ ਬੈਠਣ ਨਾਲੋਂ ਲੋਕ ਜਿਹੜਾ ਆਪਣੀ ਸ਼ਾਪਿੰਗ ਕਰ ਰਹੇ ਸਮਾਨ।
ਸਮਾਨ ਮਹਿੰਗਾ ਹੋਇਆ, ਫਰਕ ਪਿਆ ਕੋਈ ਰੇਟ 'ਚ?
ਵੈਸੇ ਤਾਂ ਡੀਮਾਰਟ ਦੇ ਅਕੋਰਡਿੰਗਲੀ ਥੋੜ੍ਹਾ ਬਹੁਤ 19-21।
ਤੇ ਸਮਾਨ ਖਤਮ ਹੋ ਗਿਆ?
ਹਾਂਜੀ, ਕਾਫੀ ਬਹੁਤ ਜ਼ਿਆਦਾ ਸਟੋਕ ਜਿਹੜਾ ਖਤਮ ਹੋ ਚੁੱਕਿਆ ਹੈ।
ਵੈਸੇ ਕੀ ਜ਼ਰੂਰੀ ਕੀ ਸੌਦਾ ਸੀਗਾ ਜਿਹੜਾ ਅੱਜ ਘਰਾਂ 'ਚ ਲੋਕ ਇਕੱਠਾ ਕਰ ਰਹੇ ਨੇ? ਜ਼ਿਆਦਾਤਰ ਕਿਹੜੀ ਚੀਜ਼ ਦੇਖੀ ਹੈ ਜਿਹਨੂੰ ਲੋਕ ਜ਼ਿਆਦਾ ਸਟਾਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇ?
ਹਾਂਜੀ, ਜਿਸ ਤਰ੍ਹਾਂ ਖੰਡ, ਚਾਹ, ਆਟਾ ਵਗੈਰਾ, ਚਾਵਲ, ਜੋ ਮਤਲਬ ਬਹੁਤ ਬੇਸਿਕ ਚੀਜ਼ਾਂ ਨੇ, ਹਾਂਜੀ, ਉਹਨਾਂ ਦੇ ਲਈ।
ਬੇਸਿਕ ਚੀਜ਼ਾਂ ਜਿਹੜੀਆਂ। ਠੀਕ ਆ, ਬਿਲਕੁਲ।
Thank you.
ਸੋ ਧੰਨਵਾਦ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ, ਲਗਾਤਾਰ ਜਿਹੜੇ ਲੋਕ ਨੇ ਸ਼ਾਪਿੰਗ ਕਰਦੇ ਨਜ਼ਰ ਆ ਰਹੇ ਨੇ, ਵੱਡੀ ਗਿਣਤੀ ਦੇ ਵਿੱਚ ਲੋਕ। ਭਾਜੀ, ਡਰ ਹੈਗਾ ਕਿਤੇ ਨਾ ਕਿਤੇ ਮਨ ਦੇ ਵਿੱਚ, ਇੰਨੀ ਜ਼ਿਆਦਾ ਸ਼ਾਪਿੰਗ ਕੀਤੀ ਜਾ ਰਹੀ ਹੈ?
ਨਹੀਂ ਡਰ ਯਾਰ, ਇਹਦੇ ਆਪਣੇ ਵਾਸਤੇ ਇੰਜੋਏ ਥੋੜਾ ਬਹੁਤਾ ਘਰ ਦਾ ਸਮਾਨ ਲੈ ਕੇ ਜਾ ਰਹੇ ਹਾਂ।
ਉਹ ਫਿਰ ਉਹ ਇਕੱਠਾ ਕਰਨ ਦੇ ਪਿੱਛੇ ਕਾਰਨ?
ਕਾਰਨ ਨਹੀਂ ਗਿਆ, ਅੱਜ ਦੇ ਦਿਨ ਸਮਾਨ ਲੈ ਕੇ ਚੱਲੇ ਹਾਂ। ਰਸ਼ ਹੈਗਾ ਇੱਥੇ, ਦੇਖ ਕੇ ਰਸ਼ ਵੇਖਿਆ ਬਸ।
ਜਿਵੇਂ ਅੱਜ ਸਾਇਰਨ ਵਗੈਰਾ ਵੱਜਣਾ ਹੈ, ਬਲੈਕ ਆਊਟ ਹੋਣਾ ਹੈ, ਕਿਤੇ ਨਾ ਕਿਤੇ ਬੜੀ ਲੰਬੇ ਸਮੇਂ ਤੋਂ ਬਾਅਦ ਇਸ ਤਰੀਕੇ ਦਾ ਐਕਸਪੀਰੀਅੰਸ ਹੋਣਾ।
ਨਹੀਂ ਯਾਰ, ਕੁਛ ਨਹੀਂ, ਕੋਈ ਗੱਲ ਨਹੀਂ।
ਪਰ ਵੀਰੇ, ਕੀ ਲੱਗਦਾ ਹੈ, ਲਗਾਤਾਰ ਇਸ ਤਰੀਕੇ ਨਾਲ ਅਟੈਕ ਹੋ ਰਹੇ ਨੇ, ਇੰਡੀਅਨਸ ਦੇ ਉੱਤੇ ਸਵਾਲ ਖੜੇ ਹੋ ਗਏ, ਪਾਕਿਸਤਾਨ ਦੇ ਉੱਪਰ ਸਵਾਲ ਖੜੇ ਹੋ ਗਏ, ਅਟੈਕ ਹੁੰਦੇ ਇਸ ਤਰੀਕੇ ਦੇ, ਕੀ ਕਾਰਵਾਈ ਹੋਣੀ ਚਾਹੀਦੀ ਹੈ, ਜੰਗ ਹੋਣੀ ਚਾਹੀਦੀ ਹੈ ਜਾਂ ਨਹੀਂ?
ਹਾਂਜੀ। ਜੰਗ ਦਾ ਤਾਂ ਕੋਈ ਹੱਲ ਨਹੀਂ ਹੈਗਾ ਯਾਰ, ਬਸ ਇਹੋ ਹੀ ਆ।
ਜਿਹੜੀ ਇਹ ਸਟ੍ਰਾਈਕ ਹੋਈ ਹੈ ਵੈਸੇ ਠੀਕ ਹੈ, ਜਿਹੜਾ ਸਿੰਦੂਰ ਆਪਰੇਸ਼ਨ ਚੱਲਿਆ, ਜ਼ਰੂਰੀ ਸੀ ਕਾਰਵਾਈ ਇਹ?
ਨਹੀਂ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਜੀ।
ਧੰਨਵਾਦ। ਸੋ ਬਿਲਕੁਲ ਤੁਸੀਂ ਦੇਖੋ, ਲਗਾਤਾਰ ਜਿਹੜਾ ਇਸ ਵਕਤ ਇੱਥੇ ਲੋਕ ਸ਼ਾਪਿੰਗ ਕਰਦੇ ਨਜ਼ਰ ਆ ਰਹੇ ਨੇ।
ਗੱਲਬਾਤ ਕਰਾਂਗੇ ਮਾਤਾਵਾਂ ਦੇ ਨਾਲ। ਮਾਤਾ ਜੀ, ਕਿੱਦਾਂ ਦੇਖਦੇ ਹੋ, ਸਿੰਦੂਰ ਆਪਰੇਸ਼ਨ ਚੱਲਿਆ, ਅਟੈਕ ਕੀਤਾ ਇੰਡੀਆ ਨੇ ਵੀ ਹੁਣ ਜਿਹੜੇ ਪਾਕਿਸਤਾਨੀ ਆਤੰਕੀ ਸੀਗੇ, ਸ਼ਾਪਿੰਗ ਬਹੁਤ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ, ਜਿਹੜੀ ਘਰਾਂ ਦੀਆਂ ਆਮ ਔਰਤਾਂ ਨੇ ਉਹ ਕੀ ਸੋਚਦੀਆਂ ਨੇ ਇਸ ਨੂੰ ਲੈ ਕੇ?
ਸੋਚਣ ਦੀਆਂ ਕਿ ਕਿੱਥੋਂ ਖਾਣਾ, ਕਿੱਦਾਂ ਕਰਨਾ। ਚਲੋ ਜਿੰਨਾ ਜੋਗਾ ਹੈਗਾ ਬੰਦਾ ਓਨੇ ਜੋਗਾ ਰਾਸ਼ਨ ਇਕੱਠਾ ਕਰੂਗਾ, ਉਹ ਤੋਂ ਵੱਧ ਤੇ ਕਰ ਨਹੀਂ ਸਕਦਾ ਕਿ ਸੈਲਰੀ ਦੀ ਵੀ ਪ੍ਰੋਬਲਮ ਆ। ਗਰੀਬ ਘਰਾਂ ਨੇ ਕਿੱਥੋਂ ਲੈਣਾ ਤੇ ਕਿੱਥੋਂ ਖਾਣਾ ਆ? ਇਹ ਤੇ ਸਾਰਿਆਂ ਵਾਸਤੇ ਹੀ ਆ।
ਤੇ ਇਹ ਤੇ ਤੁਸੀਂ ਤੇ ਚਲੋ ਫਿਰ ਆਪਾਂ ਮਿਡਲ ਕਲਾਸ ਫੈਮਲੀਆਂ ਤੋਂ ਸਮਾਨ ਇਕੱਠਾ ਕਰ ਰਹੇ ਹਾਂ, ਲੱਗਦਾ ਜਦੋਂ ਡੇਲੀ ਦਿਹਾੜੀਦਾਰ ਹੈ, ਜਿਹਦਾ ਹੈਂਡ ਟੂ ਮਾਊਥ ਹੈ, ਰਿਕਸ਼ੇ ਵਾਲਾ, ਉਹ ਕੀ ਕਰੂਗਾ?
ਵੈਸੇ ਤੇ ਉਹ ਨਹੀਂ ਕਰ ਸਕਦਾ, ਕਿੱਦਾਂ ਕੁਝ ਨਹੀਂ ਕਰ ਸਕਦਾ ਉਹ ਵਿਚਾਰਾ, ਕੀ ਕਰੂਗਾ?
ਸਮਾਨ ਮੁੱਕ ਗਿਆ ਕਹਿੰਦੇ ਅੰਦਰ।
ਹਾਂ, ਅੰਦਰ ਕੋਈ ਪੂਰਾ ਡੀਮਾਰਟ ਦੇ ਵਿੱਚ ਖਾਲੀ ਹੋ ਰਿਹਾ ਆ।
ਬਿਲਕੁਲ। ਸੋ ਹੋਰ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚੇ ਆ। ਕੀ ਲੱਗਦਾ ਜਿਹੜਾ ਇਸ ਤਰੀਕੇ ਨਾਲ ਲਗਾਤਾਰ ਸ਼ਾਪਿੰਗ ਕੀਤੀ ਜਾ ਰਹੀ ਹੈ, ਕਹਿੰਦੇ ਸਮਾਨ ਖਾਲੀ ਹੋ ਗਿਆ ਵਰਕਿੰਗ ਡੇ ਦੇ ਵਿੱਚ, ਕੀ ਕਾਰਨ ਹੈ? ਲੋਕਾਂ ਦੇ ਮਨ 'ਚ ਡਰ ਹੈ ਜਾਂ ਵੈਸੇ ਲੋਕ ਸਟਾਕ ਕਰਨਾ ਸ਼ੁਰੂ ਕਰ ਰਹੇ ਆ ਕਿ ਕੋਈ ਨਾ ਕੋਈ ਸਾਇਰਨ ਜਿਵੇਂ ਵੱਜਣੇ, ਬਲੈਕ ਆਊਟ ਹੋਣੇ, ਇਹਦੇ ਬਾਅਦ ਕੋਈ ਕਾਰਵਾਈ ਨਾ ਹੋ ਜਾਏ? ਸ਼ਾਪਿੰਗ ਕਿਉਂ ਕੀਤੀ ਜਾ ਰਹੀ ਹੈ ਜੀ?
वही जो अनाउंसमेंट हुई है।
डर है कहीं ना कहीं अनाउंसमेंट का?
बिल्कुल, बहुत ज़्यादा है। सारे के सारे स्टोर खाली हो गए हैं।
पर कार्रवाई क्या होनी?
सामान ही नहीं पूरा हमें मिल रहा।
पर कार्रवाई जरूरी थी ये जो इंडिया ने की है, सिंदूर ऑपरेशन किया है?
बिल्कुल होनी चाहिए थी।
पर लगता नहीं है पाकिस्तान भी कोई ना कोई इसके बाद एक और चाल चलेगा?
ਛੱਡੋ, बड़ा हो गया।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜਾ ਇਸ ਵਕਤ ਲੋਕ ਵੱਡੀ ਗਿਣਤੀ ਵਿੱਚ ਇੱਥੇ ਸ਼ਾਪਿੰਗ ਕਰਦੇ ਨਜ਼ਰ ਆ ਰਹੇ ਨੇ। ਗੱਲਬਾਤ ਕਰ ਲੈਂਦੇ ਆ। ਵੀਰੇ, ਕਿੱਦਾਂ ਦੇਖਦੇ ਹੋ ਜਿਹੜੀ ਕਾਰਵਾਈ ਹੁਣ ਇੰਡੀਆ ਵੱਲੋਂ ਹੋਈ ਹੈ, ਸ਼ਾਪਿੰਗ ਬਹੁਤ ਵੱਡੇ ਪੱਧਰ ਤੇ ਕੀਤੀ ਜਾ ਰਹੀ, ਸਮਾਨ ਹੀ ਖਾਲੀ ਹੋ ਗਿਆ ਸ਼ਾਪਿੰਗ ਮਾਲ ਚੋਂ?
ਸਰ, ਦਹਿਸ਼ਤ ਬੜੀ ਪਈ ਹੈ ਲੋਕਾਂ ਦੇ ਦਿਲਾਂ ਵਿੱਚ, ਪਤਾ ਨਹੀਂ ਕੀ ਬਣਨਾ ਅਜੇ।
ਪਰ ਭਾਜੀ, ਕਾਰਵਾਈ ਕੀ ਸਮਝਦੇ ਹੋ, ਆਮ ਲੋਕ ਹੀ ਸੋਚਦੇ ਨੇ, ਕਿਉਂਕਿ ਲਗਾਤਾਰ ਪਾਕਿਸਤਾਨ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦਾ ਹੈ, ਲਗਾਤਾਰ ਉਹਨਾਂ ਦੇ ਆਤੰਕੀ ਨਿਕਲਦੇ, ਉਹਨਾਂ ਦੇ ਬੇਸ ਕੈਂਪ ਨਿਕਲਦੇ ਹੈ, ਹੱਲ ਕੀ ਹੋਣਾ ਸੀਗਾ? ਆਪਰੇਸ਼ਨ ਇੰਡੀਆ ਨੇ ਜ਼ਰੂਰ ਚਲਾਤਾ, ਲੇਕਿਨ ਕਿਤੇ ਨਾ ਕਿਤੇ ਇੰਡੀਆ ਦੇ ਵਿੱਚ ਲੋਕ ਡਰੇ, ਦੇਖੋ ਲਗਾਤਾਰ ਸ਼ਾਪਿੰਗ ਚੱਲ ਰਹੀ ਹੈ।
ਸਰ, ਪਤਾ ਨਹੀਂ ਬਣਨਾ ਕੀ ਹੈ ਅਜੇ, ਸਾਰੇ ਦਹਿਸ਼ਤ ਚੱਲਣ ਦੀ ਅਜੇ ਤੇ ਕੁਝ ਪਤਾ ਨਹੀਂ ਅਜੇ ਕੀ ਬਣਨਾ।
ਪਰ ਕਾਰਵਾਈ ਜ਼ਰੂਰੀ ਮੰਨਦੇ ਹੋ ਜਿਹੜੀ ਕੀਤੀ ਇੰਡੀਆ ਨੇ?
ਬਿਲਕੁਲ ਬਣਦੀ ਤੇ ਹੈਗੀ, ਜਿਹੜੇ ਸਾਡੇ ਸਿੱਖ ਮਾਰੇ ਇਹਨਾਂ ਨੇ, ਬਣਦੀ ਤੇ ਕਾਰਵਾਈ ਜ਼ਰੂਰ ਸੀ।
ਧਰਮ ਪੁੱਛ ਕੇ ਮਾਰਿਆ ਗਿਆ, ਕਦੀ ਕਹਿੰਦੇ ਤੁਸੀਂ ਕਲਮਾ ਪੜ੍ਹ ਕੇ ਸੁਣਾਓ, ਕਦੀ ਕੁਛ ਦੱਸੋ।
ਸਰ, ਹੋਇਆ ਤਾਂ ਮਾੜਾ ਬਹੁਤ, ਕਾਰਵਾਈ ਇੱਕ ਵਾਰੀ ਤੇ ਬਣਦੀ ਸੀ, ਪਰ ਇਹ ਹੈ ਕਿ ਦਹਿਸ਼ਤ ਬਹੁਤ ਲੋਕਾਂ ਦੇ ਦਿਲਾਂ ਵਿੱਚ ਇਸ ਵੇਲੇ। ਚਲੋ ਓਕੇ।
ਠੀਕ ਹੈ, ਧੰਨਵਾਦ। ਸੋ ਬਿਲਕੁਲ ਤੁਸੀਂ ਦੇਖੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਇੱਥੇ ਸ਼ਾਪਿੰਗ ਕਰਦੇ ਨਜ਼ਰ ਆ ਰਹੇ ਨੇ, ਸ਼ਾਪਿੰਗ ਮਾਲ ਦੇ ਨਜ਼ਾਰੇ ਨੇ। ਸੋ ਏਅਰਪੋਰਟ ਦੇ ਤਸਵੀਰਾਂ ਦੇਖੀਆਂ, ਫਲਾਈਟ ਕੈਂਸਲ ਹੋ ਗਈ। ਸ਼ਾਪਿੰਗ ਮਾਲ ਦੀ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਲੋਕਾਂ ਨੇ ਸਮਾਨ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਬਾਜ਼ਾਰਾਂ ਦੇ ਵਿੱਚ ਜਿਹੜੀ ਭੀੜ ਹੈ ਉਹ ਲੱਗਣੀ ਸ਼ੁਰੂ ਹੋ ਚੁੱਕੀ ਹੈ। 4 ਵਜੇ ਜਿਹੜਾ ਸਾਇਰਨ ਵੱਜਣਾ ਸ਼ੁਰੂ ਹੋ ਜਾਣਾ, ਰਾਤ ਨੂੰ ਬਲੈਕ ਆਊਟ ਹੋਣਾ ਹੈ। ਸੋ ਬੜੇ ਲੰਬੇ ਸਮੇਂ ਤੋਂ ਬਾਅਦ ਇਸ ਤਰੀਕੇ ਦਾ ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲਿਆ। ਕਾਰਵਾਈ ਜਿਹੜੀ ਵੱਡੀ ਕੀਤੀ ਜਾ ਰਹੀ ਹੈ। ਸੋ ਬਿਲਕੁਲ ਤੁਸੀਂ ਦੇਖੋ ਇਸ ਤਰੀਕੇ ਨਾਲ ਇੱਥੇ ਜਿਹੜੇ ਮਾਤਾ ਜੀ ਇਕੱਠੇ ਹੋਏ। ਮਾਤਾ ਜੀ, ਤੁਸੀਂ 1971 ਦੀ ਲੜਾਈ ਤੁਸੀਂ ਕਿਹਾ ਮੈਂ ਦੇਖੀ ਹੈ, ਤੇ ਕੀ ਕੁਛ ਉਦੋਂ ਦੇਖਿਆ, ਕੀ ਯਾਦ ਹੈ ਤੁਹਾਨੂੰ?
ਉਦੋਂ ਵੀ ਇਸ ਤਰ੍ਹਾਂ ਹੀ ਸੀਗਾ ਕਿ ਜਦੋਂ ਪਹਿਲਾਂ ਉੱਧਰੋਂ ਜਵਾਬ ਆਈ ਹੋਈ ਤੇ ਇੱਧਰ ਛੋਟੇ ਛੋਟੇ ਬੱਚੇ ਲੈ ਕੇ ਲੋਕੀ ਕੋਈ ਰੇਹੜਿਆਂ ਤੇ, ਕੋਈ ਗੱਡਿਆਂ ਤੇ, ਕੋਈ ਕਾਹੇ ਤੇ ਲੈ ਕੇ ਸਮਾਨ ਆਪਣਾ ਦੂਰ ਦੂਰ ਨਿਕਲ ਗਏ ਸੀਗੇ।
ਉਸ ਟਾਈਮ ਤੇ। ਤੇ ਬਹੁਤ ਪਰੇਸ਼ਾਨੀਆਂ, ਕੋਈ ਘੱਟ ਤੋਂ ਘੱਟ 6-7 ਸਾਲ, 6-7 ਮਹੀਨੇ ਜਿਹੜੇ ਬੜੇ ਪਰੇਸ਼ਾਨੀ ਨਾਲ ਕੱਟੇ ਸੀਗੇ।
ਮਾਤਾ ਜੀ, ਪਰ ਇਹ ਕਾਰਵਾਈ ਜ਼ਰੂਰੀ ਮੰਨਦੇ ਹੋ? ਨਵ ਵਿਆਹਿਤ ਜੋੜੇ ਗਏ, ਜਿਨ੍ਹਾਂ ਦਾ ਚੂੜਾ ਨਹੀਂ ਲੱਥਾ ਉਹਨਾਂ ਨੇ ਵਿਧਵਾ ਕਰਤਾ, ਸੰਧੂਰ ਉਹਨਾਂ ਨੇ ਉਜਾੜਿਆ ਤੇ ਅੱਜ ਸੰਦੂਰ ਆਪਰੇਸ਼ਨ ਇੰਡੀਆ ਨੇ ਚਲਾ ਦਿੱਤਾ।
ਚਲਾਉਣਾ ਚਾਹੀਦਾ ਵਾ, ਚਲਾਉਣਾ ਡਰ ਇਸ ਕਰਕੇ ਆ ਵੀ ਸਿਰਫ ਉਹਨਾਂ ਬੱਚਿਆਂ ਕਰਕੇ ਹੀ ਹੁਣ ਇਹ ਆਨੇ ਆ ਨਾ ਵੀ ਚਲੋ ਜਿਹੜਾ ਬੱਚਿਆਂ ਨਾਲ ਨਿਹੱਕ ਹੋਇਆ ਵਾ, ਉਹਦਾ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਪਰ ਆਮ ਲੋਕਾਂ ਦੇ ਮਨ 'ਚ ਡਰ ਹੈ ਕਿ ਵੈਸੇ ਇੱਕ ਤਰੀਕੇ ਦਾ ਰੋਸ਼ ਦੀ ਭਾਵਨਾ ਹੈਗੀ ਹੈ। ਬਾਬਾ ਜੀ, ਕਿੱਦਾਂ ਦੇਖਦੇ ਹੋ ਜਿਹੜੀ ਇਹ ਕਾਰਵਾਈ ਇੰਡੀਆ ਨੇ ਕੀਤੀ ਹੈ ਹੁਣ, ਕਿਤੇ ਨਾ ਕਿਤੇ ਲੱਗਦਾ ਜ਼ਰੂਰੀ ਸੀਗੀ? ਕਿਉਂਕਿ ਪਾਕਿਸਤਾਨ ਨਹੀਂ ਹਟ ਰਿਹਾ, ਬੜੀ ਵਾਰ ਸਮਝੌਤੇ ਕਰਕੇ ਦੇਖ ਲਏ, ਬੈਠ ਕੇ ਦੇਖ ਲਿਆ, ਗੱਲਬਾਤ ਕਰਕੇ ਦੇਖ ਲਈ, ਲੇਕਿਨ ਨਹੀਂ ਬਾਜ਼ ਆ ਰਹੇ, ਲਗਾਤਾਰ ਉਹਨਾਂ ਦੇ ਹੀ ਤਾਰ ਨਿਕਲਦੇ ਪਾਕਿਸਤਾਨ ਦੇ।
ਜਿਹੜੀ ਪਹਿਲਾਂ ਉਹਨਾਂ ਨੇ ਕੀਤਾ, ਚਲੋ ਇੰਡੀਆ ਨੇ ਕੀਤੀ, ਬਹੁਤ ਵਧੀਆ, ਕਰਨੀ ਚਾਹੀਦੀ ਵੀ ਆ, ਕਿਉਂਕਿ ਉਹਨਾਂ ਨੇ ਜਿਹੜਾ ਆ ਕੇ ਹਮਲਾ ਕੀਤਾ। ਤੇ ਬਾਕੀ ਜਿਹੜਾ ਲੜਾਈ ਦਾ ਜ਼ਿਆਦਾ, ਉਹ ਵੈਸੇ ਤਾਂ ਬਹਿ ਕੇ ਇਹਨਾਂ ਦਾ ਸਮਝੌਤਾ ਤੇ ਵਧੀਆ, ਕਿਉਂਕਿ ਮਰਨੇ ਲੋਕ ਹੀ ਆ।
ਪਰ ਪਹਿਲਾਂ ਬੜੀ ਵਾਰੀ ਸਮਝੌਤੇ ਹੋ ਚੁੱਕੇ ਆ। ਮੈਂ ਮੰਨਦਾ ਕਿ ਇਹ ਵੀ ਹੱਲ ਨਹੀਂ ਹੈ ਕਿ ਆਮ ਲੋਕ ਮਰ ਜਾਣ, ਪਰ ਉੱਥੇ ਅਟੈਕ ਆਤੰਕੀ ਬੇਸ ਕੈਂਪਾਂ ਤੇ ਕੀਤਾ ਗਿਆ, ਲੇਕਿਨ ਪਹਿਲਾਂ ਬੜੀ ਵਾਰੀ ਸਮਝੌਤੇ ਕਰ ਲਏ ਆ। ਜਦੋਂ ਦੀ ਆਜ਼ਾਦੀ ਹੋਈ ਹੈ 50-100 ਵਾਰ ਬਹਿ ਕੇ ਮੇਰੇ ਹਿਸਾਬ ਨਾਲ ਬੈਠਕਾਂ ਕਰਕੇ ਦੇਖ ਲਈਆਂ, ਲਿਖਤੀ ਸਮਝੌਤੇ ਹੋ ਗਏ, ਲੇਕਿਨ ਉਹ ਬਾਜ਼ ਨਹੀਂ ਹੁੰਦੇ ਸਮਝੌਤਿਆਂ ਤੋਂ।
ਨਹੀਂ, ਇਹ ਤੇ ਪਾਕਿਸਤਾਨ ਸਰਕਾਰ ਨੂੰ ਵੀ ਚਾਹੀਦਾ, ਜਿਹੜੇ ਆਤੰਕਵਾਦੀ ਉਹਨਾਂ ਦੇ ਦੇਸ਼ 'ਚ ਆ, ਉਹਨਾਂ ਨੂੰ ਵੈਰੀਫਾਈ ਕਰਕੇ ਉਹਨਾਂ ਦਾ ਕੁਝ ਕਰਨ, ਕੋਈ ਹੱਲ ਕਰਨ, ਉਹਨਾਂ ਤੇ ਕਾਰਵਾਈ ਕਰਨ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਜੇਕਰ ਪਾਕਿਸਤਾਨ ਨੇ, ਉੱਥੋਂ ਦੇ ਆਤੰਕੀਆਂ ਨੇ ਸਾਡੇ ਜਿਹੜੇ ਇੱਥੋਂ ਦੀਆਂ ਨੌਜਵਾਨ ਧੀਆਂ ਦਾ ਸਿੰਦੂਰ ਉਜਾੜਿਆ ਤੇ ਅੱਜ ਸਿੰਦੂਰ ਆਪਰੇਸ਼ਨ ਚਲਾ ਦਿੱਤਾ ਗਿਆ, ਤੇ ਕਿਤੇ ਨਾ ਕਿਤੇ ਲੋਕ ਬੜੀ ਹੁਣ ਤੇਜ਼ੀ ਦੇ ਨਾਲ ਸ਼ਾਪਿੰਗ ਕਰਦੇ ਨਜ਼ਰ ਆਏ ਨੇ, ਟਰੋਲੀਆਂ ਭਰ ਭਰ ਕੇ ਘਰਾਂ 'ਚ ਜਿਹੜਾ ਸਮਾਨ ਲੈ ਕੇ ਜਾਇਆ ਜਾ ਰਿਹਾ ਹੈ।